ਪੱਤਰਕਾਰਾਂ ਵੱਲੋਂ ਸਰਕਾਰ ਨੂੰ ਸਵਾਲ ਪੁੱਛਣ ਤੇ ਆਮ ਆਦਮੀ ਪਾਰਟੀ ਦੇ ਸਰਕਾਰ ਨੇ ਜਿਹੜੇ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਹੈ, ਇਹ ਬਹੁਤ ਹੀ ਗਲਤ ਹੋਏ ਹੈ। ਇਹਦੇ ਨਾਲ ਜਿਹੜਾ ਪੱਤਰਕਾਰਤਾ ਦੇ ਨਾਲ ਜੁੜੇ ਲੋਕ ਤੇ ਉਹਨਾਂ ਦੇ ਨਾਲ ਜੁੜੇ ਲੋਕਾਂ 'ਚ ਸਰਕਾਰ ਦਾ ਅਕਸ ਜਿਹੜਾ ਉਹ ਖਰਾਬ ਹੋਇਆ, ਕਿਉਂਕਿ ਪੱਤਰਕਾਰਾਂ ਦਾ ਕੰਮ ਹੀ ਸਵਾਲ ਪੁੱਛਣਾ ਔਰ ਜਿਹੜੀ ਕਲਮ ਤੇ ਸਵਾਲ ਇਹ ਪੱਤਰਕਾਰਾਂ ਦੀ ਜਿਵੇਂ ਇੱਕ ਫੌਜੀ ਦੀ ਬੰਦੂਕ ਹੁੰਦੀ ਹੈ, ਉਸੇ ਤਰ੍ਹਾਂ ਕਲਮ ਜਿਹੜੀ ਉਹ ਪੱਤਰਕਾਰਾਂ ਦੀ ਬੰਦੂਕ ਹੁੰਦੀ ਹੈ। ਔਰ ਇਹ ਪੱਤਰਕਾਰ ਦਾ ਹੱਕ ਵੀ ਫਰਜ਼ ਵੀ ਹੈ ਕਿ ਉਹ ਸਰਕਾਰ ਦੇ ਜਿਹੜੇ ਕੰਮ ਆ ਜਾਂ ਮਤਲਬ ਕਿ ਉਹ ਲੋਕਾਂ ਤੱਕ ਪਹੁੰਚਾਵੇ, ਜਾਂ ਸਰਕਾਰ ਦੇ ਕੰਮ ਜਾਂ ਨਲਾਇਕੀਆਂ ਲੋਕਾਂ ਤੱਕ ਪਹੁੰਚਾਵੇ, ਇਹ ਪੱਤਰਕਾਰ ਦਾ ਕੰਮ ਹੁੰਦਾ। ਪਰ ਇਹ ਜਿਹੜਾ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਆ, ਇਹ ਬਹੁਤ ਮਾੜੀ ਗੱਲ ਆ ਔਰ ਨਿੰਦਣਯੋਗ ਆ, ਕਿਉਂਕਿ ਮੈਂ ਆਪ ਪਹਿਲਾਂ 2012 ਤੋਂ ਸੀਮਾ ਸੰਦੇਸ਼ ਦਾ ਪੱਤਰਕਾਰ ਰਿਹਾ, ਉਸ ਤੋਂ ਬਾਅਦ ਮੈਂ ਪਹਿਰੇਦਾਰ ਜੁਝਾਰ ਟਾਈਮ ਦੇ ਵਿੱਚ ਰਿਹਾ, ਤਾਂ ਮੈਨੂੰ ਪਤਾ ਹੈ ਕਿ ਪੱਤਰਕਾਰਾਂ ਨੂੰ ਸਵਾਲ ਜਿਹੜੇ ਪੁੱਛਣੇ ਉਹ ਕਿੰਨੇ ਜ਼ਰੂਰੀ ਹੁੰਦੇ ਆ।
ਪਾਸ਼ਾ ਜੀ, ਤੁਸੀਂ ਅਕਾਲੀ ਦਲ ਦਾ ਹਿੱਸਾ ਰਹੇ ਹੋ, ਜਦੋਂ ਬਾਦਲ ਸਰਕਾਰ ਸੀ ਉਦੋਂ ਪੱਤਰਕਾਰਾਂ ਤੇ ਕਿੰਨੇ ਕੁ ਪਰਚੇ ਦਰਜ ਕੀਤੇ ਆ, ਦੱਸ ਸਕਦੇ ਹੋ?
ਮੈਂ ਅਕਾਲੀ ਦਲ ਦਾ ਹਿੱਸਾ ਸੀ, ਹੁਣ ਵੀ ਹਾਂ ਜੀ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹਾਂ। ਪਰ ਮਤਲਬ ਕਿ ਬਾਦਲ ਸਾਹਿਬ ਕਦੇ ਵੀ ਪੱਤਰਕਾਰਾਂ ਤੇ ਪਰਚੇ ਤਾਂ ਕੀ, ਉਹ ਜਿਹੜਾ ਕੋਈ ਪੱਤਰਕਾਰ ਉਹਨਾਂ ਦੇ ਖਿਲਾਫ ਖਬਰ ਵੀ ਲਾਉਂਦਾ ਸੀ, ਉਹਨੂੰ ਕੋਲ ਬਿਠਾ ਕੇ ਕਹਿੰਦੇ, ਕਾਕਾ ਜੀ ਜਿਹੜਾ ਕੋਈ ਪੁੱਛਣਾ ਪੁੱਛ ਲੈ, ਕਿਉਂਕਿ ਤੁਹਾਡਾ ਕੰਮ ਹੈ। ਬਾਦਲ ਸਾਹਿਬ ਨੇ ਕਦੇ ਵੀ ਪੱਤਰਕਾਰਾਂ ਦੇ ਖਿਲਾਫ ਅਜਿਹੀ ਜਿਹੜੀ ਕਾਰਵਾਈ ਕਦੇ ਨਹੀਂ ਕੀਤੀ ਸੀ।
ਤੇ ਪੰਜਾਬੀਆਂ ਨੇ ਜਿਹੜਾ ਬਦਲਾਵ ਲਿਆਂਦਾ, ਪੰਜਾਬੀ ਲੋਕ ਕਹਿੰਦੇ ਆ ਵੀ ਬਦਲਾਵ ਆ ਗਿਆ, ਤੇ ਉਸ ਬਦਲਾਵ ਸੰਬੰਧੀ ਤੁਹਾਡੀ ਕੀ ਪ੍ਰਤੀਕਿਰਿਆ ਜੀ?
ਇਹ ਕੋਈ ਬਦਲਾਵ ਨਹੀਂ ਆਇਆ। ਆ ਪਰਚੇ ਜ਼ਰੂਰ ਲੋਕਾਂ ਤੇ ਹੋਏ ਆ ਬਦਲਾਵ ਦੇ ਵਿੱਚ। ਕਦੇ ਕਿਸੇ ਤੇ ਪੰਨੀ ਵਿਖਾ ਕੇ ਪਰਚਾ ਦੇਤਾ, ਕਿਸੇ ਤੇ ਕੋਈ ਦੇਤਾ, ਤੁਰੇ ਜਾਂਦੇ ਤੇ ਪਰਚੇ ਦੇਤੇ। ਮਤਲਬ ਕਿ ਇਹ ਸਿਰਫ ਪਰਚਿਆਂ ਦੀ ਸਰਕਾਰ ਤੇ ਝੂਠਾਂ ਦੀ ਸਰਕਾਰ ਰਹਿ ਗਈ ਆ। ਔਰ ਇਹਨੇ ਮਤਲਬ ਕਿ ਝੂਠ ਮਾਰਨ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ, ਲੋਕਾਂ ਨੂੰ ਗੁੰਮਰਾਹ ਕਰਨ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਔਰ ਅੱਜ ਜਿਹੜੇ ਪੰਜਾਬ ਦੇ ਲੋਕ ਆ, ਉਹ 27 ਦੇ ਵਿੱਚ ਇਹਨਾਂ ਨੂੰ ਸਬਕ ਸਿਖਾ ਦੇਣਗੇ।
ਲੱਗਦਾ ਵੀ ਆਮ ਆਦਮੀ ਪਾਰਟੀ ਵਾਪਸੀ ਕਰੂਗੀ, ਚੰਗੇ ਕੰਮ ਕਰ ਰਹੇ ਆ, ਔਰਤਾਂ ਨੂੰ ਕਹਿੰਦੇ ਸੀ ਪੈਸੇ ਦੇਣੇ ਆ।
ਮੈਂ ਤੁਹਾਨੂੰ ਦੱਸਿਆ ਸ਼ਾਨ ਸਾਹਿਬ ਵੀ ਕੋਈ ਇਹਨਾਂ ਨੇ ਚੰਗੇ ਕੰਮ ਨਹੀਂ ਕਰ ਰਹੇ। ਗਰੀਬਾਂ ਦੀ ਆਟਾ ਦਾਲ ਬੰਦ ਪਈ, 2 ਰੁਪਏ ਕਿਲੋ ਵਾਲੀ ਬੰਦ ਹੋ ਗਈ। ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਪੈਨਸ਼ਨ ਔਰ ਦੂਜਾ ਦੇਣ ਦਾ ਵਾਅਦਾ ਕੀਤਾ ਇਹਨਾਂ ਨੇ, ਤੇ ਆਹ 4 ਸਾਲਾਂ ਤੋਂ ਉੱਤੇ ਟੱਪ ਗਿਆ। ਮੈਨੂੰ ਲੱਗਦਾ 50-50 ਹਜ਼ਾਰ ਰੁਪਈਆ ਬੀਬੀਆਂ ਦਾ ਜੁੜਿਆ ਪਿਆ। ਤੇ ਹੋਰ ਵੀ ਆਪਾਂ ਜੇ ਗੱਲ ਕਰੀਏ ਫਿਰ ਸ਼ਡਿਊਲ ਕਾਸਟਾਂ ਦਾ ਐਸਸੀ ਕਮਿਸ਼ਨ ਦੇ ਪਰ ਕੁਤਰਨੇ।
ਕਿਉਂਕਿ ਅੱਜ ਤੱਕ ਕਿਸੇ ਵੀ ਸਰਕਾਰ ਨੇ ਕਦੇ ਐਸਸੀ ਕਮਿਸ਼ਨ ਦੇ ਨਾ ਤਾਂ ਬੁਨਿਆਦ ਘਟਾਈ ਸੀ, 6 ਸਾਲਾਂ ਤੋਂ ਇਹਨਾਂ ਨੇ 3 ਸਾਲ ਕੀਤੀ, ਔਰ ਨਾ ਹੀ ਕਦੇ ਕਿਸੇ ਨੇ ਮੈਂਬਰ ਘਟਾਉਣ ਦੀ ਕੋਸ਼ਿਸ਼ ਕੀਤੀ ਸੀ। ਮੈਂਬਰ ਬਾਦਲ ਸਾਹਿਬ ਨੇ ਗਰੀਬ ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਵਾਸਤੇ ਮੈਂਬਰਾਂ ਦੀ ਗਿਣਤੀ 10 ਕੀਤੀ ਸੀ, ਇਹਨਾਂ ਨੇ 3 ਕਰਤੇ। ਔਰ 3 ਬੰਦੇ ਤੁਸੀਂ ਸਮਝ ਸਕਦੇ ਵੀ ਐਡਾ ਪੰਜਾਬ ਦੇ ਗਰੀਬਾਂ ਦੀਆਂ ਕਿੰਨੀਆਂ ਕੁ ਦਰਖਾਸਤਾਂ ਸੁਣਨਗੇ। ਇਸ ਕਰਕੇ ਇਹ ਸਿਰਫ ਤੇ ਸਿਰਫ ਐਂਟੀ ਸ਼ਡਿਊਲ ਕਾਸਟ ਸਰਕਾਰ ਹੈ, ਐਂਟੀ ਸ਼ਡਿਊਲ ਕਾਸਟ, ਐਂਟੀ ਗਰੀਬ। ਇਹਨਾਂ ਨੇ ਲੋਕਾਂ ਨਾਲ ਧੋਖਾ ਕੀਤਾ, ਕੋਈ ਬਦਲਾਅ ਨਹੀਂ ਲੈਂਦਾ। ਔਰ ਜਿਹਦਾ ਇਹਨਾਂ ਨੂੰ ਸਬਕ ਲੋਕ 27 ਚ ਸਿਖਾਉਣਗੇ।